ਹਾਂਜੀ।
ਜਿਹੜੀਆਂ ਚੀਜ਼ਾਂ ਇਹਦੇ ਵਿੱਚ ਆ ਨਾ, ਹਜੇ ਜਦੋਂ ਆਪਾਂ ਤਿਆਰ ਕਰ ਲਿਆ, ਹਜੇ ਤਾਂ ਆਪਾਂ ਨੂੰ ਬਾਹਲੇ ਤੇ ਇਹਦੇ ਫੰਕਸ਼ਨਾਂ ਦਾ ਹੀ ਨਹੀਂ ਪਤਾ।
ਠੀਕ ਹੈ ਜੀ। ਪਤਾ ਹੀ ਨਹੀਂ, ਸਹੀ ਹੈ ਜੀ।
ਬਈ ਕੰਪਨੀ ਨੇ ਉਦੋਂ ਵੇਖ ਲਾ ਉੱਨੀ ਸੌ ਅਠਾਹਠ ਦੇ ਵਿੱਚ ਇਹਦੇ ਡਿਸਟ੍ਰੀਬਿਊਟਰ ਵੀ ਦਿੱਤਾ, ਇਹਦੇ ਚੇਂਜਰ ਵੀ ਦਿੱਤਾ, ਜਿਹੜਾ ਚੇਂਜਰ ਅਰਜਨ ਦੇ ਵਿੱਚ ਪੰਜ ਸੱਤ ਸਾਲ ਹੀ ਪਹਿਲਾਂ ਟਰੈਕਟਰਾਂ ਦੇ ਵਿੱਚ ਆਇਆ, ਚਾਹੇ ਅਰਜਨ ਚ ਆ ਗਿਆ, ਚਾਹੇ ਇਹਦੇ ਚ ਸਵਰਾਜ ਚ ਆ ਗਿਆ, ਉਹ ਥੋੜਾ ਟਾਈਮ ਹੀ ਪਹਿਲਾਂ ਦਾ ਆਇਆ ਚੇਂਜਰ।
ਜੀ। ਹੂੰ। ਜੀ। ਜੀ। ਜੀ।
ਬਈ ਜਿੰਨਾ ਮੂਹਰ ਨੂੰ ਭੱਜਦਾ ਉਨਾ ਮਗਰ ਨੂੰ ਭੱਜਦਾ, ਇਹਦੇ ਉਦੋਂ ਦਾ ਹੈ।
ਹਾਂਜੀ। ਉਹਨਾਂ ਪਿੱਛੇ ਨੂੰ ਭੱਜਦਾ। ਹੂੰ।
ਵੀ ਕੋਈ ਊਂ ਤਾਂ ਮਿਲਦੇ ਆ ਬਥੇਰੇ, ਤੀਹ ਪੱਚੀ ਹੋਰ ਵੀ ਬਥੇਰੇ ਖੜੇ ਆ ਜਿਹੜੇ ਵਰਕ ਕਰਦੇ।
ਹੂੰ। ਹਾਂਜੀ।
ਅਗਲਾ ਕਹਿੰਦਾ ਬਾਈ ਚੱਲਦਾ। ਇੱਕ ਦਿਨ ਮੈਨੂੰ ਬੰਦੇ ਦਾ ਫੋਨ ਆਇਆ ਬਰਨਾਲੇ ਕੋਲੋਂ, ਬਾਈ ਲੈਣਾ ਤਾਂ ਲੈ ਲਾ।
ਹਾਂਜੀ। ਅੱਛਾ, ਚੱਲਦਾ ਹੈ।
ਪਰ ਆਪਾਂ ਨੂੰ ਐਂ ਸੀ ਵੀ ਕੋਈ ਉਹ ਲੈ ਕੇ ਆਉਣਾ ਵੀ ਜਿਹਦੀ ਕੋਈ ਹਿਸਟਰੀ ਹੋਵੇ।
ਅਤੇ
ਡਰਾਵਰ ਇਹਦੇ ਆਹ ਗੁੱਲੇ ਤੇ ਆਹ ਪਿੰਨਾਂ ਉਹ ਬਾਈ ਦੀਆਂ ਹੀ ਪਾਈਆਂ ਪਈਆਂ ਮਰਨ ਵਾਲੇ ਦੀਆਂ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ।
ਇਹ ਵੇਖ ਲਾ ਪਿੰਨਾਂ ਨਾ, ਜੇ ਕੋਈ ਪਿੰਨਾਂ ਖੋਲ ਕੇ ਵੀ ਦੱਸ ਸਕਦਾ ਵੀ ਇਹ ਵੀਹ ਪੱਚੀ ਸਾਲ ਪੁਰਾਣੀਆਂ ਹੀ ਆ।
ਪੁਰਾਣੀਆਂ ਹੀ ਆ। ਮੀਟਰ ਨਾਲ ਦੇ ਆ ਹਜੇ ਵੀ।
ਮੀਟਰ ਆਹ ਇਹਦਾ ਹੀਟਰ ਆ,
ਜੀ। ਅੱਛਾ, ਆਹ ਹੀਟਰ ਆ ਗਿਆ ਜੀ।
ਆਹ ਹੀਟਰ ਜਦੋਂ ਆਪਾਂ ਚਾਬੀ ਲਾਵਾਂਗੇ ਇੱਥੇ ਬਲਬ ਜਗਦਾ ਹੁੰਦਾ, ਨਹੀਂ ਆਹ ਹੀਟਰ ਆ ਇਹਦਾ।
ਹੂੰ। ਹੂੰ। ਹਾਂਜੀ। ਠੀਕ ਹੈ ਜੀ।
ਤੇ ਵੈਸੇ ਇਹ ਆਹ ਜਿਹੜੇ ਬਲਬ ਦਿੱਤੇ ਆ ਇੱਥੇ, ਇਹ ਇਹ ਜਗਦੇ ਹੁੰਦੇ ਵੀ ਰਾਤ ਨੂੰ ਜਦੋਂ ਟਰੈਕਟਰ ਚੱਲਦਾ ਇੱਥੇ ਇਹਨਾਂ ਤੇ ਚਾਨਣਾ ਹੋਵੇ।
ਹਾਂਜੀ।
ਵੇਖ ਕਿੱਡੀ ਵਧੀਆ, ਉੱਤੋਂ ਐਂ ਬੰਦ ਕੀਤੇ, ਇੱਥੇ ਮਾੜਾ ਜਿਹਾ ਬਲਬ ਜਗਦਾ ਹੁੰਦਾ, ਇਹ ਆਪਾਂ ਉਵੇਂ ਹੀ ਜਗਦੇ ਕਰਨੇ ਆ।
ਹਾਂ। ਹੂੰ, ਵੀ ਸਾਰੀ ਕੱਲੀ ਕੱਲੀ ਚੀਜ਼ ਕਰਾਂਗੇ ਹੁਣ।
ਆ ਆ ਇਹਦਾ ਉਹ ਲੱਗਿਆ ਹੋਇਆ ਨਾਲ ਦਬਈ ਆ ਹਾਰਨ, ਆਹ ਕਟੌਟ ਲੱਗਿਆ ਹੋਇਆ ਹੈਗਾ, ਆਹ ਇਹਦਾ ਡੀਜ਼ਲ ਟੈਂਕ।
ਹਾਂਜੀ। ਹਾਂਜੀ।
ਸ਼ੋ ਇਹਦੀ ਮੂਹਰ ਨੂੰ ਖੁੱਲਦੀ ਆ, ਤੇ ਨਹੀਂ ਤਾਂ ਢੱਕਣ ਢੁੱਕਣ ਤਾਂ ਊਂ ਹੀ ਗਵਾਚ ਜਾਂਦੇ ਆ।
ਲੈ। ਹੂੰ। <laughs> ਇਹ ਕਿੱਥੇ ਲੱਭਣੇ ਆ ਜੀ?
ਤੇ ਹਾਂ,
ਹੂੰ।
ਤੇ ਢੱਕਣ ਦੇਖ ਯਾਰ ਕਿੱਡਾ ਨਰੋਆ, ਅੱਧਾ ਕਿਲੋ ਦਾ ਢੱਕਣ ਹੀ ਹੋਊਗਾ।
ਮੂੰਹ
ਤੇ ਹੁਣ ਤਾਂ ਉਹਦੇ ਕਹਿਣ ਨੂੰ ਨਵੇਂ ਤੋਂ ਨਵਾਂ ਟਰੈਕਟਰ ਆ, ਪਰ ਇੰਨਾ ਚੰਗਾ ਲੋਹਾ ਹੈ ਨਹੀਂਗਾ।
ਸਹੀ ਗੱਲ।
ਜੇ ਬਾਈ ਤੇਈ ਸਾਲ ਬਾਹਰ ਖੜ ਨਵਾਂ ਟਰੈਕਟਰ ਖੜਾ ਦਿੰਨੇ ਆ, ਪੰਜ ਸਾਲ ਬਾਹਰ ਸਾਰਾ ਗਲ ਜੂਗਾ, ਪਰ ਇਹ ਲੋਹਾ ਗਲਿਆ ਨਹੀਂ ਯਾਰ।
ਹਾਂਜੀ। ਗੱਲ ਜੋ।
ਹੈ ਇਹ ਲੋਹਾ ਗਲਿਆ ਨਹੀਂ, ਉਵੇਂ ਪਿਆ ਖੜਾ, ਇਹ ਬਾਹਰ ਹੀ ਸੀ।
ਹੂੰ।
ਆਹ ਮਡਗਾੜ ਤਾਂ ਚੱਲ ਮਿੱਟੀ ਲੱਗੀ ਹੁੰਦੀ ਆ, ਇਧਰੋਂ ਮਡਗਾੜ ਗਲਿਆ, ਆਹ ਨਹੀਂ ਗਲਿਆ।
ਖੜਾ ਬਾਹਰ। ਹਾਂਜੀ। ਹਾਂਜੀ। ਹਾਂਜੀ।
ਤੇ ਆਹ ਕਾਠੀ ਆ ਤੋਂ ਖਰਾਬ ਹੋ ਗਈ ਆ, ਪਰ ਵਰਕ ਕਰਦੀ ਆ ਇਹ ਵੀ, ਏਡੀ ਗੱਲ ਨਹੀਂ ਵੀ ਵਰਕ ਕਰਦੀ ਆ ਇਹ।
ਵਰਕ ਕਰਦੀ ਆ। ਹਾਂਜੀ। ਹੂੰ। ਕਰਤੀ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਮੈਂ ਪਿੰਡ ਨਾਨਕੇ ਖੜਾ, ਪਿੰਡ ਲੋਪੋ ਵਿਹੜੇ 'ਚ ਖੜਾ, ਨਾਲ ਮੇਰੇ ਮਾਮਾ ਜੀ, ਵੱਡੇ ਮਾਮਾ ਜੀ। ਮਾਮਾ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਹੈ, ਠੀਕ ਹੈ, ਬਹੁਤ ਬਹੁਤ ਵਧੀਆ,
ਕਾਇਮ ਆ ਸਿਹਤਾਂ ਹੀ? ਮੈਂ ਕਿਹਾ ਜੀ ਪਹਿਲੇ ਸੀਨ ਦੇਖ ਕੇ ਤਾਂ ਪਤਾ ਲੱਗ ਗਿਆ ਹੋਣਾ, ਬਾਕੀ ਫੋਕਸ ਆਪਣਾ ਇੱਧਰ ਹੀ ਆ। ਤੇ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ, ਵਧਾਈਆਂ, ਤੇ ਬਾਕੀ ਦੇਖਣ ਵਾਲਿਆਂ ਨੂੰ ਵੀ ਵਧਾਈਆਂ।
ਬਹੁਤ ਬਹੁਤ ਬਈ ਤੁਹਾਨੂੰ ਵੀ ਬਹੁਤ।
ਪਹਿਲਾਂ ਮਾਮਾ ਜੀ ਮੈਂ ਐਂ ਪੁੱਛਦਾ, ਹੁਣ ਮੇਰੀ ਤਾਂ ਉਮਰ ਅਠਾਰਾਂ ਉੱਨੀ ਸਾਲ ਆ, ਇਹ ਤਾਂ ਕਿਤੇ ਹੀ ਪਹਿਲਾਂ ਦਾ, ਇਹਨੂੰ ਪਹਿਲਾਂ ਲਿਆਉਣ ਦਾ ਮੈਨੂੰ ਕਾਰਨ ਦੱਸਿਓ ਵੀ ਇਹ ਲਿਆਂਦਾ ਕਿੱਥੋਂ ਤੇ ਕਿਉਂ ਲਿਆਂਦਾ?
ਹਾਂ, ਇਹ ਜੇ ਮੈਂ ਕਹਾਂ ਮੈਥੋਂ ਵੀ ਇਹ ਪਹਿਲਾਂ ਦਾ ਹੀ ਆ, ਇਹ ਅਠਾਹਠ ਮਾਡਲ ਆ ਇਹ।
ਹਾਂਜੀ। ਅੱਛਾ ਜੀ। ਅੱਛਾ, ਇਹ ਅਠਾਹਠ ਮਾਡਲ ਆ।
ਮੇਰੀ ਉਮਰ ਬਿਆਲੀ ਸਾਲ ਦੀ ਹੈ ਤੇ ਮੈਂ ਦੇਖਿਆ ਜ਼ਰੂਰ ਸੀ ਇਹ ਚੱਲਦਾ।
ਹਾਂਜੀ। ਅੱਛਾ ਜੀ।
ਇਹ ਆਪਣੇ ਇੱਥੇ ਜਲੌਰੇ ਮਾਮੇ ਕੋਲੇ, ਬਾਈ ਭਿੰਦਰਕਿਆਂ ਕੋਲੇ, ਹਰਿੰਦਰ ਹੋਣੀ ਆ, ਜੀਵਨ ਕੇ ਨਹੀਂ, ਜੀਵਨ ਕਿਆਂ ਕੋਲੇ ਹੈਗਾ, ਹੁਣ ਵੀ ਹੈਗਾ।
ਹਾਂਜੀ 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 ਹਾਂਜੀ। ਅੱਛਾ, ਹੁਣ ਵੀ ਹੈਗਾ?
ਹਾਂ ਹਾਂ ਹਾਂ, ਚੱਲਦਾ ਹੈਗਾ।
ਉਹਨਾਂ ਨੇ ਵੀ ਸਾਂਭਿਆ ਹੀ ਹੈ ਜੀ।
ਉਹਨਾਂ ਨੇ ਵੀ ਸਾਂਭਿਆ ਹੀ ਆ ਇਹ। ਹਾਂ, ਉਹਨਾਂ ਦਾ ਵੀ ਇਹ ਸਾਂਭਿਆ ਹੋਇਆ।
ਠੀਕ ਆ।
ਬਾਈ ਹਰਿੰਦਰ ਨਾਲੇ ਖੇਤੀ ਪਹਿਲਾਂ ਕਰਦਾ ਰਿਹਾ, ਉਹ ਤੋਂ ਬਾਅਦ ਤਾਂ ਬਾਹਰ ਚਲਿਆ ਗਿਆ, ਪਰ ਉਹ ਇਹਦੇ ਨਾਲੋਂ ਨਹੀਂ ਟੁੱਟੇ।
ਹਾਂਜੀ।
ਨਵਾਂ ਕਢਾਇਆ ਸੀ ਉਹਨਾਂ ਨੇ, ਹੈਗਾ ਉਹਨਾਂ ਦੇ ਘਰੇ ਆ, ਪੂਰਾ ਵਧੀਆ ਵਰਕ ਕਰਦਾ,
ਹੂੰ, ਠੀਕ ਹੈ। ਅੱਛਾ, ਨਵਾਂ ਕਢਾਇਆ ਸੀ ਤੇ ਉਵੇਂ ਹੀ ਹਜੇ ਸਾਂਭਿਆ ਪਿਆ ਜੀ।
ਸਾਂਭਿਆ ਹੋਇਆ ਇਹ। ਤੇ ਇਹ ਆਪਣਾ ਵੈਸੇ ਸੀਗਾ ਮਨ ਦੇ ਵਿੱਚ ਰੀਝ ਵੀ ਕੋਈ ਨਾ ਆਪਾਂ ਟਰੈਕਟਰ ਲੈ ਕੇ ਆਉਣਾ, ਬਈ ਡੀ ਟੀ ਚੌਦਾਂ ਮਿਲ ਜੇ, ਟੀ ਪੱਚੀ ਮਿਲ ਜੇ, ਵੀ ਕੋਈ ਊਂ ਤਾਂ ਮਿਲਦੇ ਆ ਬਥੇਰੇ, ਟੀ ਪੱਚੀ ਹੋਰ ਵੀ ਬਥੇਰੇ ਖੜੇ ਆ ਜਿਹੜੇ ਵਰਕ ਕਰਦੇ।
ਪੁਰਾਣਾ। ਹਾਂਜੀ ਹਾਂਜੀ। ਹੂੰ। ਹਾਂਜੀ
ਅਗਲਾ ਕਹਿੰਦਾ ਬਾਈ ਚੱਲਦਾ। ਇੱਕ ਦਿਨ ਮੈਨੂੰ ਬੰਦੇ ਦਾ ਫੋਨ ਆਇਆ ਬਰਨਾਲੇ ਕੋਲੋਂ, ਬਾਈ ਲੈਣਾ ਤਾਂ ਲੈ ਲਾ।
ਹਾਂਜੀ। ਅੱਛਾ, ਚੱਲਦਾ ਹੈ।
ਪਰ ਆਪਾਂ ਨੂੰ ਐਂ ਸੀ ਵੀ ਕੋਈ ਉਹ ਲੈ ਕੇ ਆਉਣਾ ਵੀ ਜਿਹਦੀ ਕੋਈ ਹਿਸਟਰੀ ਹੋਵੇ, ਹਨਾ, ਮਾੜੀ ਮੋਟੀ ਕੋਈ ਗੱਲਬਾਤ ਹੋਵੇ ਜਿਹਦੇ ਵਿੱਚ ਵੀ, ਜਾਂ ਕੋਈ ਖੜਾ ਖੇਤ 'ਚ ਗਲੀ ਜਾਂਦਾ ਹਨਾ, ਵੀ ਕੋਈ ਗੱਲਬਾਤ ਹੋਵੇ, ਉਹ ਉਹ ਚੀਜ਼ ਆਪਾਂ ਲੈ ਕੇ ਆਉਣੀ ਹੈ।
ਤੇ ਹਾਂ ਵੀ ਕਵੇ ਅਗਲਾ। ਹਾਂ ਜੀ। ਹਾਂ, ਉਹ ਉਹ ਵੱਖਰੀ ਬਣਦੀ ਗੱਲ ਹੈ ਜੀ।
ਇਹ ਟਰੈਕਟਰ ਬਾਈ ਤੇਈ ਸਾਲ ਦਾ ਬੜਬਰ ਪਿੰਡ ਦੇ ਵਿੱਚ ਖੜਾ ਹੀ ਆ।
ਹਾਂ। ਅੱਛਾ, ਇਹ ਖੜਾ ਹੀ ਸੀ।
ਹਾਂ, ਇਹ ਖੜਾ ਹੀ ਸੀਗਾ ਬਰਨਾਲੇ ਜ਼ਿਲ੍ਹੇ 'ਚ।
ਹਾਂਜੀ
ਇਹਦੇ ਖੜਨ ਦਾ ਕਾਰਨ ਕੀ ਸੀ ਬਈ ਉਹ ਨਾ ਜਿਹੜੇ ਇਹ ਟਰੈਕਟਰ ਦਾ ਮਾਲਕ ਸੀ, ਉਹ ਛੇ ਸੱਤ ਭਰਾ, ਜਿਹਦਾ ਇਹ ਜਿਹਦੇ ਹਿੱਸੇ ਆਇਆ ਵਿਆ ਸੀਗਾ, ਉਹਨੇ ਵਿਆਹ ਨਹੀਂ ਕਰਾਇਆ ਸੀਗਾ।
ਹਾਂਜੀ। ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਜਿੰਨਾ ਚਿਰ ਤਕੜਾ ਰਿਹਾ ਇਹਦੇ ਨਾਲ ਆਪਦਾ ਕੰਮਕਾਰ ਕਰਦਾ ਰਿਹਾ।
ਜੀ। ਕਰੀ ਗਏ, ਹਾਂਜੀ।
ਜਦੋਂ ਉਹ ਉਹਦੀ ਸਿਹਤ ਆਪਦੀ ਜਵਾਬ ਦੇ ਗਈ, ਉਦੋਂ ਫਿਰ ਉਹਨੇ ਇਹਨੂੰ ਬਬਰੇ ਨੂੰ ਖੜਿਆ ਤਾ, ਘਰੇ ਖੜਿਆ ਤਾ।
ਹਾਂਜੀ। ਹੂੰ।
ਉਹਦੇ ਹਿੱਸੇ ਸੀ, ਉਹਨੇ ਆਪਦਾ ਖੜਿਆ ਲਿਆ ਤੇ ਚਲੋ ਵੀ ਉਹਦਾ ਜੋ ਵੀ ਰੋਟੀ ਪਾਣੀ ਭਰਾਵਾਂ ਵੱਲੋਂ ਚੱਲੀ ਗਿਆ ਹਨਾ।
ਜੀ। ਹਾਂਜੀ।
ਪਰ ਉਹਨੇ ਆਪਦੇ ਭਰਾਵਾਂ ਨੂੰ ਇੱਕ ਗੱਲ ਆਖੀ ਸੀ ਵੀ ਇਹ ਟਰੈਕਟਰ ਜਿਉਂਦੇ ਜਿਉਂਦੇ ਤਾਂ ਨਹੀਂ ਮੈਂ ਵੇਚਣਾ, ਜਦੋਂ ਮੈਂ ਮਰ ਗਿਆ ਉਦੋਂ ਤੁਸੀਂ ਕਿਸੇ ਵੱਢਣ ਵਾਲੇ ਨੂੰ ਨਾ ਦਿਓ, ਜੇ ਦੇਣਾ ਤਾਂ ਕਿਸੇ ਚੰਗੇ ਸ਼ੌਂਕੀ ਬੰਦੇ ਨੂੰ ਦਿਓ ਵੀ ਜਿਹੜਾ ਇਹ ਚੱਲਦਾ ਹੀ ਰਵੇ।
ਹੂੰ, ਸਹੀ ਹੈ ਜੀ। ਜੀ। ਹਾਂ, ਵੀ ਉਹਦਾ ਇਹ ਪੋਤੀ ਸੀ।
ਪੋਤੀ ਸੀ, ਜਿਵੇਂ ਆਪਾਂ ਕਹਿੰਦੇ ਵੀ ਵੀ ਪੁੱਤਾਂ ਨਾਲ ਨਾਂ ਰਹਿ ਜਾਂਦਾ ਜੱਗ ਤੇ, ਉਹਨੂੰ ਐਂ ਸੀ ਮੇਰਾ ਯਾਰ ਨਾਂ ਰਹਿ ਜੇ।
ਜੀ।
ਹੁਣ ਆਪਾਂ ਉਹਦਾ ਨਾਂ ਰੱਖਾਂਗੇ ਵੀ ਵੀ ਬਾਈ ਦਾ ਕੀ ਨਾਂ ਸੀ ਇਹ, ਆਪਾਂ ਕਿਆ ਕਹਿੰਦੇ ਬੜਵਰ ਵਾਲੇ ਬਾਈ ਦਾ ਟਰੈਕਟਰ ਆ ਇਹ, ਉਹ ਤੋਂ ਲੈ ਕੇ ਆ।
ਹੂੰ। ਹਾਂਜੀ। ਹੂੰ, ਵੀ ਉਹਨੂੰ ਹਜੇ ਵੀ ਜਿਉਂਦਾ ਰੱਖਾਂਗੇ।
ਹਾਂ, ਜਿਉਂਦਾ ਜਿਉਂਦਾ ਰਹਿ ਜਾਣਾ। ਜਦੋਂ ਉਹਨੇ ਇਹਨੂੰ ਇੰਨਾ ਪਿਆਰ ਕੀਤਾ ਲੋਹੇ ਨੂੰ, ਤੇ ਕੁਦਰਤੀ ਸਬੱਬ ਬਣ ਗਿਆ ਵੀ ਇਹਦੇ ਆਪਣੇ ਨਾਲ ਲਿੰਕ ਜੁੜ ਗਏ।
ਹਾਂ। ਸਹੀ ਹੈ ਜੀ। ਹਾਂਜੀ।
ਤੇ ਹੁਣ ਆਪਾਂ ਤਾਂ ਆਪਦੇ ਜਿਉਂਦੇ ਜੀ ਆਪਾਂ ਇਹਨੂੰ ਤਿਆਰ ਕਰ ਲੈਣਾ। ਸੋਹਣੀ ਚੀਜ਼ ਆ, ਵਧੀਆ, ਉਹਦੇ ਕਹਿਣ ਨੂੰ ਰੇਅਰ ਆ, ਹੁਣ ਤਾਂ ਮਿਲਦੇ ਹੀ ਨਹੀਂ, ਟਾਵੇਂ ਹੀ ਆ, ਆਪਣੇ ਪਿੰਡ 'ਚ ਇੱਕ ਹੀ ਆ।
ਜੀ। ਮਿਲਦੇ ਨਹੀਂ, ਹਾਂਜੀ। ਹੂੰ।
ਤੇ ਪਹਿਲਾਂ ਤੋਂ ਇੱਕੋ ਹੀ ਆ ਡੀ ਟੀ ਚੌਦਾਂ। ਜੇ ਕਹਿੰਦਾ ਪਹਿਲਾਂ ਹੋਰ ਵੀ ਸੀ ਟੀ ਪੱਚੀ, ਉਹ ਤਾਂ ਸੀਗੇ ਡੀ ਟੀ ਚੌਦਾਂ ਤਾਂ ਸੀਗੇ, ਪਰ ਟੀ ਪੱਚੀ ਆਪਣੇ ਪਿੰਡ ਇੱਕੋ ਹੀ ਸੀ ਇਹਨਾਂ ਕੋਲੇ, ਬਾਈ ਭਿੰਦਰ ਕਿਆਂ ਕੋਲੇ।
ਹਾਂਜੀ। ਤੇ ਇਹ ਦੂਜਾ ਆਪਣੇ ਆ ਗਿਆ।
ਇਹ ਦੂਜਾ ਆ ਗਿਆ। ਤੇ ਤਕੜੇ ਇੰਨੇ ਆ, ਉਦੋਂ ਬੋਰ ਚੁਕਾਉਂਦੇ ਹੁੰਦੇ ਸੀ ਆਪਣੇ ਤਕਰੀਬਨ ਅੱਧੇ ਤੋਂ ਜ਼ਿਆਦਾ ਪਿੰਡ ਦੇ ਬੋਰ ਬਾਈ ਵਾਲੇ ਟੀ ਪੱਚੀ ਨੇ ਚੁਕਾਏ ਵੇ ਆ।
ਹੂੰ। ਹਾਂਜੀ।
ਤੇ ਬਾਈ ਹੁਣੀ ਆਪਦੇ ਰਿਸ਼ਤੇਦਾਰੀ ਚ ਤਲਵੰਡੀ ਤਲਵੰਡੀ ਪੈਲੀ ਵਾਹੁਣ ਜਾਂਦੇ ਤੇ ਸੋਲਾਂ ਕਿੱਲੇ ਇੱਥੇ ਆਪਦੇ, ਤੀਹ ਪੈਂਤੀ ਕਿੱਲੇ ਟਰੈਕਟਰ ਨਾਲ ਖੇਤੀ ਕਰਦੇ ਰਹੇ ਆ।
ਹੂੰ। ਜੀ। ਜੀ।
ਪੂਰਾ ਦੱਬ ਕੇ ਵਾਹਿਆ ਪਿਆ ਬਾਈ ਭਿੰਦਰ ਨੇ, ਸਾਡੇ ਦੇਖਣ 'ਚ ਵੀ ਵਾਹੁੰਦਾ ਰਿਹਾ।
ਹੂੰ। ਬਈ ਤੁਹਾਨੂੰ ਪਤਾ ਵੀ ਆਪਾਂ ਨੂੰ ਹੁਣ ਇਹ ਚੀਜ਼ ਪਤਾ ਕਹਿ ਸਕਦੇ ਆ ਵੀ ਇਹਦੀ ਕੀਮਤ ਹੈ ਕੀ ਅਸਲ ਦੇ ਵਿੱਚ।
ਹੈ ਕੀ ਆ ਵੀ ਇੱਕ ਗੱਲ ਇਉਂ ਆ ਵੀ ਇਹ ਜਿਹੜੇ ਇਹ ਚੀਜ਼ਾਂ ਨਾ ਹੁਣ ਇਹ ਤਕਨੀਕ ਆ, ਚਲੋ ਠੀਕ ਆ, ਹੁਣ ਟਰੈਕਟਰ ਵੱਡੇ ਆ ਗਏ, ਜਿਹੜੀਆਂ ਚੀਜ਼ਾਂ ਇਹਦੇ ਵਿੱਚ ਆ ਨਾ ਹਜੇ ਜਦੋਂ ਆਪਾਂ ਤਿਆਰ ਕਰ ਲਿਆ, ਹਜੇ ਤਾਂ ਆਪਾਂ ਨੂੰ ਬਾਹਲੇ ਤੇ ਇਹਦੇ ਫੰਕਸ਼ਨਾਂ ਦਾ ਹੀ ਨਹੀਂ ਪਤਾ।
ਜੀ। ਹਾਂਜੀ। ਠੀਕ ਹੈ ਜੀ। ਪਤਾ ਹੀ ਨਹੀਂ, ਸਹੀ ਹੈ ਜੀ।
ਬਈ ਕੰਪਨੀ ਨੇ ਉਦੋਂ ਵੇਖ ਲਾ ਉੱਨੀ ਸੌ ਅਠਾਹਠ ਦੇ ਵਿੱਚ ਇਹਦੇ ਡਿਸਟ੍ਰੀਬਿਊਟਰ ਵੀ ਦਿੱਤਾ, ਇਹਦੇ ਚੇਂਜਰ ਵੀ ਦਿੱਤਾ, ਜਿਹੜਾ ਚੇਂਜਰ ਅਰਜਨ ਦੇ ਵਿੱਚ ਪੰਜ ਸੱਤ ਸਾਲ ਹੀ ਪਹਿਲਾਂ ਟਰੈਕਟਰਾਂ ਦੇ ਵਿੱਚ ਆਇਆ, ਚਾਹੇ ਅਰਜਨ 'ਚ ਆ ਗਿਆ, ਚਾਹੇ ਇਹਦੇ 'ਚ ਸਵਰਾਜ 'ਚ ਆ ਗਿਆ, ਉਹ ਥੋੜ੍ਹਾ ਟਾਈਮ ਹੀ ਪਹਿਲਾਂ ਦਾ ਆਇਆ ਚੇਂਜਰ, ਬਈ ਜਿੰਨਾ ਮੂਹਰ ਨੂੰ ਭੱਜਦਾ ਉਨਾ ਮਗਰ ਨੂੰ ਭੱਜਦਾ, ਇਹਦੇ ਉਦੋਂ ਦਾ ਹੈ।
ਜੀ। ਹੂੰ। ਜੀ। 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 ਹਾਂਜੀ। ਉਹਨਾਂ ਪਿੱਛੇ ਨੂੰ ਭੱਜਦਾ।
ਸਾਰੇ ਗੇਅਰਾਂ 'ਚ ਮੂਹਰ ਨੂੰ, ਸਾਰਿਆਂ 'ਚ ਬੈਕ ਆ।
ਹੂੰ।
ਫਿਰ ਇਹਦੀ ਜਿਹੜੀ ਲੈਫਟ ਆ, ਲੈਫਟ ਟਰੈਕਟਰ ਦੀ ਤਾਂਹ ਨੂੰ ਕੰਮ ਕਰਦੀ ਹੁੰਦੀ ਹੈ, ਇਹਦੀ ਲੈਫਟ ਠਾਹ ਨੂੰ ਵੀ ਕੰਮ ਕਰਦੀ ਹੈ।
ਜੀ। ਹਾਂਜੀ। ਹੂੰ, ਵੀ ਉਸ ਟਾਈਮ ਦੇ ਵਿੱਚ।
ਹਾਂ, ਉਦੋਂ ਦੀ ਵੇਖ ਲੈ ਵੀ ਜੇ ਮੰਨ ਲਓ ਖੁੱਭ ਗਿਆ, ਹਲ ਪਾਇਆ ਮਗਰ, ਜਦੋਂ ਇਹਦੀ ਲੈਫਟ ਆਏ ਹਲ ਥੱਲੇ ਨੂੰ ਗਏ, ਇਹਦੇ ਟਾਇਰ ਚੱਕੇ ਜਾਣੇ ਆ ਜੇਸੀਬੀ ਵਾਂਗੂ।
ਹੂੰ। ਹਾਂਜੀ। ਹੂੰ, ਟਾਇਰ ਚੱਕੇ ਜਾਣੇ।
ਵੀ ਇਹ ਇਹਦੇ 'ਚ ਇਹ ਤਕਨੀਕ ਆਈ ਹੈ।
ਹੂੰ।
ਤੇ ਫਿਰ ਤੂੰ ਦੇਖ ਯਾਰ, ਬੰਦੇ ਉਹ ਐਡੇ ਚੰਗੇ ਸੀਗੇ, ਉਹਨਾਂ ਬੰਦਿਆਂ ਨੇ ਇਹਦੇ ਨਾਲ ਜਿਹੜਾ ਸਮਾਨ ਆ ਵੀ ਡੰਡਾ ਡਰਾਵਰ ਤਾਂ ਨਾ ਊਂ ਹੀ ਲੋਕ ਲਾ ਲੈਂਦੇ ਹੁੰਦੇ ਆ, ਹੈਂ।
ਹਾਂਜੀ। ਠੀਕ ਹੈ ਜੀ। ਹਾਂ, ਸਹੀ ਹੈ ਜੀ।
ਉਹਨਾਂ ਬੰਦਿਆਂ ਨੇ ਡੰਡਾ ਡਰਾਵਰ ਇਹਦੇ ਆਹ ਗੁੱਲੇ ਤੇ ਆਹ ਪਿੰਨਾਂ ਉਹ ਬਾਈ ਦੀਆਂ ਹੀ ਪਾਈਆਂ ਪਈਆਂ ਮਰਨ ਵਾਲੇ ਦੀਆਂ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ।
ਇਹ ਵੇਖ ਲਾ ਪਿੰਨਾਂ ਨਾ, ਜੇ ਕੋਈ ਪਿੰਨਾਂ ਖੋਲ ਕੇ ਵੀ ਦੱਸ ਸਕਦਾ ਵੀ ਇਹ ਵੀਹ ਪੱਚੀ ਸਾਲ ਪੁਰਾਣੀਆਂ ਹੀ ਆ।
ਪੁਰਾਣੀਆਂ ਹੀ ਆ ਤੇ ਸਾਰਾ ਸਮਾਨ ਉਹਨਾਂ ਨੇ ਨਾਲ ਦਿੱਤਾ ਹੀ ਜਿਹੜਾ।
ਨਾਲ ਦਿੱਤਾ ਇੱਕ ਇਹਦੀ ਪੁਲੀ ਆ, ਉਹ ਉੱਥੇ ਰਹਿ ਗਈ ਆਪਣੇ ਕੋਲੇ, ਪੁਲੀ ਲਿਆਉਣ ਵਾਲੀ ਚੱਕ ਕੇ, ਵੀ ਜਿਹੜੀ ਪੁਲੀ ਤੋਂ ਅੱਗੇ ਸੰਢੀ ਗੇਟ ਵਗੈਰਾ ਇਹਦੇ ਨਾਲ ਚੱਲਦੇ ਹੁੰਦੇ ਸੀ।
ਹਾਂ। ਠੀਕ ਹੈ ਜੀ। ਹਾਂਜੀ।
ਨਹੀਂ ਤਾਂ ਹੁਣ ਅਗਲਾ ਕਬਾੜ 'ਚ ਹੀ ਡੰਡਾ ਲਾ ਕੇ ਵੇਚ।
ਤੇ ਹਾਂ ਹਾਂ ਕੁਛ ਵੀ ਯਾਰ, ਹੁਣ ਆਪਣੇ ਘਰਾਂ ਦੇ ਵਿੱਚ ਕੋਈ ਚੀਜ਼ ਹੁੰਦੀ ਆ, ਆਪ ਬੁੜੀਆਂ ਕਹਿੰਦੀਆਂ ਚੱਕ ਕੇ ਆਹ ਚੀਜ਼ ਆ ਵੇਚ ਦਿਓ ਹਨਾ।
ਹਾਂ। ਹਾਂਜੀ।
ਹੁਣ ਤੂੰ ਦੇਖ ਲੈ ਇਹਦੀ ਫੱਟੀ ਵੀ ਨਹੀਂ ਲਾਹੀ ਉਹਨਾਂ ਨੇ, ਫੱਟੀ ਵੀ ਦਿੱਤੀ ਆ, ਡੰਡਾ ਇਹ ਆ, ਡੰਡੇ ਵਾਲੀ ਕਿੱਲੀ ਆ ਪਿੰਨਾਂ ਨਾਲ ਹੈ, ਇਹਦੇ ਹਾਰਨ ਵੀ ਲੱਗਿਆ ਵਿਆ, ਬੈਟਰੀ, ਅਲਟਰਨੇਟਰ ਤੇ ਇਹਦੀ ਸੈਲਫ ਕੱਲੀ ਮਿਸ ਆ, ਠੀਕ ਹੈ ਨਾ।
ਹੂੰ। ਸਹੀ ਗੱਲ ਹੈ। ਹੂੰ। ਅੱਛਾ, ਹਾਰਨ ਵੀ ਲੱਗਾ ਹੋਇਆ। ਹਾਂ। ਹਾਂਜੀ। ਹੂੰ।
ਵੀ ਸੈਲਫ ਤਾਂ ਹੋ ਸਕਦਾ ਉਹਨਾਂ ਨੇ ਲਵਾਈ ਬਣਾ ਹੋਵੇ।
ਵੀ ਹਜੇ ਤਾਂ ਇਹ ਕੰਮ ਤੇ ਜਾਊਗਾ। ਹਾਂਜੀ।
ਹਾਂ, ਵੀ ਹੁਣ ਜਦੋਂ ਆਪਾਂ ਇਹਨੂੰ ਕੰਮ ਤੇ ਲਾਤਾ ਤੇ ਆਪਾਂ ਇਹੀ ਮੈਂ ਇੱਥੇ ਹਲਤਾਂ ਕਰਦੇ ਨੇ ਚੈੱਕ ਕਰ ਲਿਆ, ਮੈਂ ਕਿਹਾ ਯਾਰ ਦੇਖੀਏ ਵੀ ਵੀਹ ਪੱਚੀ ਸਾਲ ਦਾ ਖੜਾ ਵੀ ਮਗਲੈਲ ਨਹੀਂ ਹੋਣਾ।
ਅੱਛਾ ਜੀ।
ਜਦੋਂ ਆ ਕੱਢਿਆ ਯਾਰ ਇਹਦੇ ਵਿੱਚ ਤਾਂ ਮਗਲੈਲ ਵੀ ਹੈਗਾ, ਲੈ ਲੈ ਲੈ।
ਲੈ, ਮੰਨਦੇ ਆ ਕਿਉਂ?
ਇਹਦਾ ਮਤਲਬ ਤੇ ਇਹਦਾ ਮਤਲਬ ਇਹ ਲੀਕ ਨਹੀਂ ਕਿਤੋਂ, ਨਹੀਂ ਤਾਂ ਯਾਰ ਤੌਂਕੇ ਤੌਂਕੇ ਨਾਲ ਵੀ ਇਹਦਾ ਸਾਰਾ ਮਗਲੈਲ ਨਿਕਲ ਜਾਣਾ।
ਲੀਕ ਨਹੀਂ ਨਿਕਲ ਜਾਣਾ ਜਿੰਨੇ ਟਾਈਮ ਦਾ ਖੜਾ ਸੀ।
ਹਾਂ, ਇਹਦਾ ਮਤਲਬ ਵੀ ਇਹ ਕਿਤੋਂ ਲੀਕ ਨਹੀਂ। ਇਹ ਤੇ ਮੈਨੂੰ ਪਤਾ ਵੀ ਇਹਦਾ ਲੈਫਟ ਵਾਲਾ ਤੇ ਗੇਅਰ ਵਾਲਾ ਤੇਲ ਵੀ ਹੋਊਗਾ, ਵੀ ਲੈਫਟ ਵਾਲਾ ਗੇਅਰ ਵਾਲਾ ਤੇਲ ਵੀ ਹੋਊਗਾ।
ਹੂੰ। ਹਾਂ, ਸਹੀ ਗੱਲ ਹੈ।
ਬਹੁਤ ਯਾਰ। ਆ ਆ ਇਹਦੀ ਇੱਥੇ ਡੀਜ਼ਲ ਟੈਂਕੀ ਦਿੱਤੀ ਉਹਨਾਂ ਨੇ।
ਹਾਂ, ਇੱਕ ਗੱਲ ਹੋਰ ਮਾਮਾ ਜੀ, ਹੁਣ ਜਿਵੇਂ ਮੰਨ ਲਓ ਆਪਾਂ ਤਿਆਰ ਕਰਾ ਲਿਆ, ਆਪਾਂ ਤਾਂ ਚਲੋ ਕਹਿ ਦਈਏ ਸ਼ੋਅ ਪੀਸ ਹੀ ਲਾਉਣਾ, ਆਪਾਂ ਤਾਂ ਸੰਭਾਲ ਕੇ ਯਾਦਗਾਰੀ ਰੱਖਣੀ ਹੈ।
ਹਾਂ ਹਾਂ, ਯਾਦਗਾਰੀ ਵੀ ਰੱਖਣੀ ਤੂੰ ਕੰਮ ਵੀ ਲਿਆ ਕਰਨਾ ਆਪਾਂ।
ਹਾਂ ਵੀ ਕੰਮ ਵੀ ਜੇ ਲਿਆ ਜਾਵੇ ਤਾਂ ਆਪਣੇ ਬਰਾਬਰ ਕਰੂਗਾ, ਦੂਜੇ ਟਰੈਕਟਰ ਦੇ ਵੀ ਕਹੂਗਾ ਵੀ ਹਾਂ ਟੀ ਪੱਚੀ ਖੜਾ।
ਹਾਂ ਹਾਂ, ਦੇਖ ਯਾਰ, ਦੋ ਸਿਲੰਡਰ ਆ ਇਹ, ਨੌ ਹਲ ਖਿੱਚੂਗਾ।
ਹਾਂਜੀ ਹਾਂਜੀ,
ਇਹਦੇ ਮਗਰ ਰੂਟਾਵੇਟਰ ਵੀ ਬਣਾਉਣਾ ਆਪਾਂ ਪੰਜ ਫੁੱਟਾ।
ਠੀਕ ਹੈ ਜੀ। ਹਾਂਜੀ
ਬਾਈ ਭਿੰਦਰ ਵਾਲਾ ਟਰੈਕਟਰ ਪੰਜ ਫੁੱਟਾ ਰੂਟਾਵੇਟਰ ਖਿੱਚਦਾ। ਇਹਦੀ ਆਪਾਂ ਵੀਡੀਓ ਕਰਕੇ ਆਏ ਸੀਗੇ, ਮੱਲਗੇ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਇਹਨਾਂ ਨੇ ਦਿੱਤਾ ਸੀਗਾ ਤੇ ਉਹ ਸਾਰੀ ਖੇਤੀ ਇਹਦੇ ਨਾਲ ਕਰਦੇ ਰਹੇ ਹੁਣ ਤੱਕ।
ਹਾਂ, ਠੀਕ ਹੈ ਜੀ।
ਉਹ ਬਾਹਰ ਚਲੇ ਗਏ, ਫਿਰ ਉਹਨਾਂ ਨੇ ਵਾਪਸ ਇਹਨਾਂ ਦਾ ਟਰੈਕਟਰ ਇਹਨਾਂ ਨੂੰ ਦੇਤਾ।
ਹੁਣ ਤੱਕ। ਹਾਂਜੀ, ਉਹ ਇੱਥੇ ਆ ਗਿਆ।
ਰੂਟਾਵੇਟਰ ਪੰਜ ਫੁੱਟਾ ਤੇ ਹਲ ਹੁਲ ਜਿੰਨੇ ਡੂੰਘੇ ਇਹ ਹਲ ਖਿੱਚੂਗਾ, ਉਨੇ ਡੂੰਘੇ ਹੋਰ ਟਰੈਕਟਰ ਨਹੀਂ ਖਿੱਚਦਾ।
ਹਾਂਜੀ ਜੀ। ਹੂੰ,
ਇਹ ਬਾਈ ਜੇ ਤੈਨੂੰ ਸਹੀ ਦੱਸਾਂ ਨਾ ਹੁਣ ਬਾਈ, ਮੈਨੂੰ ਨਹੀਂ ਪਤਾ ਇਹਦਾ ਕਿਹੜਾ ਗੇਅਰ ਆ, ਮੈਨੂੰ ਤਾਂ ਇਹ ਪਤਾ ਵੀ ਆਹ ਇਹਦਾ ਕਲੱਚ ਆ ਤੇ ਆਹ ਇਹਦੇ ਬ੍ਰੇਕ ਆ।
ਹਾਂਜੀ ਹਾਂਜੀ, ਹਾਂ,
ਆਹ ਮੈਨੂੰ ਇੰਨਾ ਕੁ ਪਤਾ ਲੱਗਾ ਵੀ ਇਹ ਡਿਸਟ੍ਰੀਬਿਊਟਰ ਵਾਲਾ ਲੈਫਟ ਵਾਲਾ ਜਗਾੜ ਆ।
ਠੀਕ ਹੈ ਜੀ।
ਗੇਅਰ ਅਸਲੀ ਇਹਦਾ ਆਹ ਦੱਸਦੇ ਆ
ਅੱਛਾ ਜੀ।
ਵੀ ਆਹ ਹੁਣ ਬਾਈ ਭਿੰਦਰ ਤੋਂ ਇਹਨੂੰ ਸਿੱਖਾਂਗੇ ਚਲਾਉਣਾ।
ਹਾਂ ਵੀ ਉਹਨਾਂ ਨੂੰ ਪਤਾ ਜੀ।
ਹਾਂ, ਹੁਣ ਇਹ ਤੇ ਦੇਖ ਮੀਟਰ ਨਾਲ ਦੇ ਆ
ਹੂੰ, ਮੀਟਰ ਨਾਲ ਦੇ ਆ ਹਜੇ ਵੀ ਜੀ।
ਮੀਟਰ ਆਹ ਇਹਦਾ ਹੀਟਰ ਆ,
ਅੱਛਾ, ਆਹ ਹੀਟਰ ਆ ਗਿਆ ਜੀ।
ਆਹ ਹੀਟਰ ਆ।
ਹੂੰ
ਜਦੋਂ ਆਪਾਂ ਚਾਬੀ ਲਾਵਾਂਗੇ ਇੱਥੇ ਬਲਬ ਜਗਦਾ ਹੁੰਦਾ, ਨਹੀਂ ਆਹ ਹੀਟਰ ਆ ਇਹਦਾ।
ਹੂੰ, ਹਾਂਜੀ, ਠੀਕ ਹੈ ਜੀ।
ਤੇ ਵੈਸੇ ਇਹ ਆਹ ਜਿਹੜੇ ਬਲਬ ਦਿੱਤੇ ਆ ਇੱਥੇ, ਇਹ ਇਹ ਜਗਦੇ ਹੁੰਦੇ ਵੀ ਰਾਤ ਨੂੰ ਜਦੋਂ ਟਰੈਕਟਰ ਚੱਲਦਾ ਇੱਥੇ ਇਹਨਾਂ ਤੇ ਚਾਨਣਾ ਹੋਵੇ।
ਹਾਂਜੀ,
ਵੇਖ ਕਿੱਡੀ ਵਧੀਆ, ਉੱਤੋਂ ਐਂ ਬੰਦ ਕੀਤੇ, ਇੱਥੇ ਮਾੜਾ ਜਿਹਾ ਬਲਬ ਜਗਦਾ ਹੁੰਦਾ, ਇਹ ਆਪਾਂ ਉਵੇਂ ਹੀ ਜਗਦੇ ਕਰਨੇ ਆ।
ਹਾਂ, ਹੂੰ, ਵੀ ਸਾਰੀ ਕੱਲੀ ਕੱਲੀ ਚੀਜ਼ ਕਰਾਂਗੇ ਹੁਣ।
ਆ ਆ ਇਹਦਾ ਉਹ ਲੱਗਿਆ ਹੋਇਆ ਨਾਲ ਦੁਬਈ ਆ ਹਾਰਨ, ਆਹ ਕਟੌਟ ਲੱਗਿਆ ਹੋਇਆ ਹੈਗਾ।
ਹਾਂਜੀ ਹਾਂਜੀ,
ਆਹ ਇਹਦਾ ਡੀਜ਼ਲ ਟੈਂਕ, ਸ਼ੋ ਇਹਦੀ ਮੂਹਰ ਨੂੰ ਖੁੱਲਦੀ ਆ, ਤੇ ਨਹੀਂ ਤਾਂ ਢੱਕਣ ਢੁੱਕਣ ਤਾਂ ਊਂ ਹੀ ਗਵਾਚ ਜਾਂਦੇ ਆ।
ਲੈ, ਹੂੰ,
ਤੇ ਹਾਂ,
ਇਹ ਕਿੱਥੇ ਲੱਭਣੇ ਆ ਜੀ? ਹੂੰ, ਮੂੰਹ
ਤੇ ਢੱਕਣ ਦੇਖ ਯਾਰ ਕਿੱਡਾ ਨਰੋਆ, ਅੱਧਾ ਕਿਲੋ ਦਾ ਢੱਕਣ ਹੀ ਹੋਊਗਾ। ਤੇ ਹੁਣ ਤਾਂ ਉਹਦੇ ਕਹਿਣ ਨੂੰ ਨਵੇਂ ਤੋਂ ਨਵਾਂ ਟਰੈਕਟਰ ਆ, ਪਰ ਇੰਨਾ ਚੰਗਾ ਲੋਹਾ ਹੈ ਨਹੀਂਗਾ।
ਸਹੀ ਗੱਲ।
ਜੇ ਬਾਈ ਤੇਈ ਸਾਲ ਬਾਹਰ ਖੜ ਨਵਾਂ ਟਰੈਕਟਰ ਖੜਾ ਦਿੰਨੇ ਆ, ਪੰਜ ਸਾਲ ਬਾਹਰ ਸਾਰਾ ਗਲ ਜੂਗਾ, ਪਰ ਇਹ ਲੋਹਾ ਗਲਿਆ ਨਹੀਂ ਯਾਰ।
ਹਾਂਜੀ, ਗੱਲ ਜੋ।
ਹੈ ਇਹ ਲੋਹਾ ਗਲਿਆ ਨਹੀਂ, ਉਵੇਂ ਪਿਆ ਖੜਾ, ਇਹ ਬਾਹਰ ਹੀ ਸੀ।
ਹੂੰ,
ਆਹ ਮਡਗਾੜ ਤਾਂ ਚੱਲ ਮਿੱਟੀ ਲੱਗੀ ਹੁੰਦੀ ਆ, ਇਧਰੋਂ ਮਡਗਾੜ ਗਲਿਆ, ਆਹ ਨਹੀਂ ਗਲਿਆ।
ਖੜਾ ਬਾਹਰ। ਹਾਂਜੀ ਹਾਂਜੀ ਹਾਂਜੀ,
ਤੇ ਆਹ ਕਾਠੀ ਆ ਤੋਂ ਖਰਾਬ ਹੋ ਗਈ ਆ, ਪਰ ਵਰਕ ਕਰਦੀ ਆ ਇਹ ਵੀ, ਏਡੀ ਗੱਲ ਨਹੀਂ ਵੀ ਵਰਕ ਕਰਦੀ ਆ ਇਹ।
ਵਰਕ ਕਰਦੀ ਆ। ਹਾਂਜੀ, ਹੂੰ, ਤੇ ਜੇ ਹਿਸਾਬ ਨਾਲ ਮਾਮਾ ਜੀ ਆਦੇ ਹੁਣ ਮੂਹਰੇ ਤਾਂ ਰੈਮ ਹੀ ਰਹਿ ਗਏ ਹਨਾ, ਹਾਲਾਤ ਦੇਖ ਕੇ ਅਗਲਾ ਕਹਿੰਦਾ ਯਾਰ ਬਚਿਆ।
ਜਦੋਂ ਤਿਆਰ ਰਿਮ ਰਹਿ ਗਏ, ਤੂੰ ਦੇਖ ਆ ਆ ਲਾਈਟਾਂ ਇਹਦੀਆਂ ਰੀਜਨਲ ਆ।
ਹਾਂਜੀ, ਕੋਈ ਇਹ ਤੇ ਚਾਬੀ ਕਹਿੰਦੇ ਉਵੇਂ ਲੱਗੀ ਨਹੀਂ ਕੋਈ ਚੀਜ਼।
ਹਾਂ, ਇਹ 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 ਲਾਈਟਾਂ ਉਹਨਾਂ ਨੇ ਤਾਂ ਉਦੋਂ ਤੂੰ ਦੇਖੀ ਵੀ ਇਹ ਇਹ
ਇਹ ਤਾਂ ਤਿਆਰ ਹੋਏ ਤੇ ਅਸਲ ਪਤਾ ਲੱਗਣਾ ਜੀ।
ਆ ਇੱਥੇ ਸ਼ੋ ਖੁੱਲਦੀ ਆ।
ਹਾਂ, ਇੱਥੋਂ ਸ਼ੋਅ ਖੋਲਦੀ, ਸ਼ੋਅ ਤੋਂ ਨਹੀਂ ਖੋਲਦੀ ਇਹ ਤਾਂ।
ਮੂਹਰਾ ਮੂਹਰੋਂ ਸ਼ੋ ਖੁੱਲਦੀ ਆ।
ਤੂੰ ਇਹ ਆਪਾਂ ਕੇਰਾ ਆਈ ਉਹਨੂੰ ਕਹਿਤਾ ਵੀ ਆਈ ਵੀ ਕੇਰਾ ਤੂੰ ਆਈ ਸਟਾਰਟ ਕਰ ਦੇ ਸਾਨੂੰ,
ਆ ਦੇ ਉਧਰ ਦੀ ਇੰਜਨ ਇੰਜਨ ਤੇ ਮਾਰੀ
ਹਾਂਜੀ
ਟਾਇਰ ਪਾ ਦੇ ਚਾਰੇ ਇਹਦੇ।
ਕਿਉਂ ਦੇਖ ਸ਼ੋ ਖੁੱਲਦੀ।
ਹਾਂਜੀ, ਹੂੰ, ਹਾਂ, ਠੂਰ ਵਾਲੇ ਗਾਂਦੇ ਬਾਈ ਕੋਲ
ਇਹ ਜਾਣਾ ਠੂਰ ਵਾਲੇ ਗਾਲੇ ਕੋਲੇ, ਠੂਰ ਵਾਲੇ ਗਾਲੇ ਨੇ ਕਰਨਾ ਇਹਨੂੰ ਸਟਾਰਟ।
ਜੀ।
ਹੂੰ।
ਉਹਨੂੰ ਕਹਿਤਾ ਵੀ ਕੇਰਾ ਸਾਨੂੰ ਇਹ ਸਟਾਰਟ ਕਰਕੇ ਦੇ ਦੇ, ਆਪਾਂ ਨੂੰ ਇਹਦੀਆਂ ਕਮੀਆਂ ਪੇਸ਼ੀਆਂ ਦਾ ਲੱਗ ਜੂ ਪਤਾ ਵੀ ਕੋਈ ਗੇਅਰ ਦਾ, ਕੋਈ ਲਿਫਟ ਦਾ
ਹਾਂ।
ਹਾਂਜੀ।
ਕੀ ਗੱਲਬਾਤ ਆ। ਉਦੋਂ ਬਾਅਦ ਉਹ ਕ- ਕੰਮ ਜਿਹੜਾ ਹੋਇਆ ਕਰਾ ਕੇ ਫੇਰ ਇਹਨੂੰ ਕਰਾਵਾਂਗੇ ਛੇਆਂ ਸੱਤਾਂ ਮਹੀਨਿਆਂ ਨੂੰ ਰੰਗ, ਨਾਲ ਤਾਂ ਦੋ ਸ਼ਿਫਟਾਂ 'ਚ ਆਪਣਾ ਕੰਮ ਹੋ ਜੂ,
ਹਾਂਜੀ। ਹਾਂਜੀ।
ਆਹ ਕਟਾਉਟ ਆ ਗਿਆ।
ਕੁਛ ਪੈਸੇ ਹੋਣ ਲੱਗ ਜਾਣਗੇ। ਹਾਂ, ਇਹ ਕਟੌਟ ਵੀ ਲਾਈਟਾਂ ਲੂਟਾਂ ਨੂੰ ਕਰੰਟ ਵਧਾਉਣ ਵਾਲਾ ਟੋਟਲ ਆ।
ਹੂੰ। ਯਾਰ ਫੰਕਸ਼ਨ ਤਾਂ ਫੰਕਸ਼ਨ ਤਾਂ ਵੀ ਸਾਰੇ ਹੀ ਆ। ਤੇ ਕੀ ਨਹੀਂ ਸਾਰੇ ਫੰਕਸ਼ਨ ਆ ਯਾਰ।
ਹੁਣ ਬਸ ਹੁਣ
ਹੂੰ।
ਹਾਂ
ਵਾਲੇ ਤੂੰ ਦੇਖ, ਆ ਇਹਦਾ ਇਹ ਹੈਗਾ ਏਅਰ ਕੂਲਰ, ਇਹਦੇ 'ਚ ਰੇਡੀਏਟਰ ਨਹੀਂ ਹੈਗਾ, ਠੀਕ ਹੈ।
ਹਾਂ, ਰੇਡੀਏਟਰ ਨਹੀਂ, ਜਿਵੇਂ ਕਲਾਸ ਕਰ ਸੀਗਾ।
ਹਾਂਜੀ।
ਹਾਂ, ਤੇ ਕ- ਫੇਰ ਵੀ ਇਹ ਅੱਜ ਦੇ ਟਰੈਕਟਰਾਂ ਦਾ ਰੇਡੀਏਟਰ ਆ, ਫੇਰ ਵੀ ਵੇਲਾ ਕਿੰਨਾ ਕੰਮ ਦਿੱਤਾ ਇਹਨਾਂ ਨੇ।
ਹੂੰ ਹੂੰ
ਹੂੰ।
ਹੂੰ
ਪਰ ਇਹ ਜਿਹੜੇ ਟਰੈਕਟਰ ਹੁੰਦੇ ਆ ਏਅਰ ਕੂਲਰ, ਬਸ ਇਹਨਾਂ ਦਾ ਇੰਨਾ ਹੁੰਦਾ, ਇਹਨੂੰ ਚੱਲਦੇ ਫਿਰਦੇ ਨੂੰ ਤਾਂ ਤੂੰ ਬਾਹਣ 'ਚ ਲਈ ਫਿਰ, ਜੇ ਤੂੰ ਖੜ ਇਹਨੂੰ ਖੜਾ ਕੇ ਜਨਰੇਟਰ ਲਾਵੇਂਗਾ ਫੇਰ ਇਹਦੇ 'ਚ ਗਰਮ ਹੋਣ ਦੀ ਸਮੱਸਿਆ ਹੁੰਦੀ ਹੈ।
ਹੂੰ ਹੂੰ ਠੀਕ ਹੈ,
ਕਿਉਂ ਇਹ ਜਿਹੜਾ
ਵੀ ਖੜੀ ਇੱਥੇ।
ਚੱਲਦੇ ਫਿਰਦੇ ਨੂੰ ਕੋਈ ਪ੍ਰੋਬਲਮ।
ਚੱਲਦੇ ਫਿਰਦੇ ਨੂੰ ਜਿਹੜਾ ਹੁੰਦਾ ਆਪਣਾ ਪੱਖਾ ਲੱਗਿਆ ਰੇਡੀਏਟਰ ਆ, ਉਹ ਟਰੈਕਟਰ ਜਨਰੇਟਰ ਤੇ ਖੜਾ ਗਰਮ ਤਾਂ ਚਲੋ ਹੁੰਦਾ, ਪਰ ਉਹ ਉਹਦਾ ਕੋਈ ਨੁਕਸਾਨ ਨਹੀਂ।
ਹੂੰ। ਤੇ ਬੋਰ ਤੇ ਲਾਉਣਾ, ਜਨਰੇਟਰ ਤੇ ਲਾਉਣਾ। ਹੂੰ।
ਹੂੰ।
ਇਹ ਖੜਾ ਗਰਮ ਹੁੰਦਾ, ਤੁਰੇ ਫਿਰਦੇ ਨੂੰ ਇਹਨੂੰ ਹਵਾ ਵੀ ਲੱਗਦੀ ਹੈ। ਬਾਕੀ ਆਹ ਚੀਜ਼ ਇਹਦਾ ਹੈੱਡ ਉਵੇਂ ਬਣਿਆ ਮੋਟਰਸਾਈਕਲਾਂ ਵਾਂਗੂ ਝਰੀਆਂ ਵਾਲਾ, ਇਹ ਠਰਦਾ ਏ, ਹਵਾ ਠਾਰਦੀ ਹੈ ਇਹਨੂੰ।
ਆਹ ਮੋਟਰਸਾਈਕਲ ਵਾਂਗੂ ਆ, ਝਿਰੀਆਂ ਵਾਲਾ ਹੈਗਾ। ਹਾਂ ਹਾਂ, ਇਹ ਘੜੀਆਂ
ਲਾਈਟਾਂ ਵੀ ਜਿਹੜੀ ਲਾਈਟਾਂ ਵੀ ਨਾਲ ਦੀਆਂ ਨੇ।
ਲਾਈਟਾਂ ਰੀਜਨਲ ਨਾਲ ਦੀਆਂ।
ਲਾਈਟਾਂ ਦੇ ਨਾਲ।